ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਧੂ ਕਲਾਂ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਤਪਾ ਪੈਂਦੀ ਹੈ। ਭਦੌੜ ਤੋਂ ਤਪੇ ਵਾਲੀ ਸੜਕ ਦੇ ਉੱਤੇ ਦੋਸਤੋ ਸੰਧੂ ਕਲਾਂ ਨਾਂ ਦਾ ਪਿੰਡ ਆਉਂਦਾ ਤੇ ਸੰਧੂ ਕਲਾਂ ਪਿੰਡ ਦੇ ਵਿੱਚ ਇੱਕ ਵੀਰ ਨਾਲ ਤੁਹਾਨੂੰ ਅੱਜ ਮਿਲਾਉਂਗਾ। ਹਾਲਾਂਕਿ ਮੇਰੇ ਖਿਆਲ 'ਚ ਜਿਹੜਾ ਵੀਰ ਪੰਜਾਬ ਦੇ ਵਿੱਚ ਸ਼ੌਂਕ ਨਾਲ ਜਰਸੀ ਰੱਖਦਾ, ਉਹ ਜ਼ਰੂਰ ਇਸ ਬਾਈ ਨੂੰ ਜਾਣਦਾ ਹੋਊਗਾ। ਵੈਸੇ ਤਾਂ ਡੇਅਰੀ ਫਾਰਮਿੰਗ ਕੰਮ ਦੇ ਨਾਲ ਬਾਈ ਜੀ ਇੰਨਾ ਕੁ ਜੁੜੇ ਆ ਵੀ ਇਹਨਾਂ ਨੇ ਸਮਾਲ ਸਕੇਲ ਤੋਂ, ਮਤਲਬ ਇੱਕ ਗਾਂ ਤੋਂ ਫਾਰਮ ਪੂਰਾ ਤਿਆਰ ਕਰ ਲਿਆ ਸੀ। ਅੱਜ ਵੀ ਰਨਿੰਗ ਦੇ ਵਿੱਚ ਹੈ, ਇੱਕ ਬਹੁਤ ਵੱਡਾ ਇੱਕ ਲਾਰਜ ਫਾਰਮ ਬਾਈ ਜੀ ਹੋਰਾਂ ਦਾ ਚੱਲ ਰਿਹਾ। ਪਰ ਨਾਲ ਦੋ ਨਗ ਅੱਜ ਵਿਕਰੀ ਵਾਲੇ ਵੀ ਹੈ, ਕਿਉਂਕਿ ਕਿਤੇ ਨਾ ਕਿਤੇ ਕੋਈ ਪਸ਼ੂ ਵਿਕਰੀ ਵਾਲਾ ਵੀ ਇਹ ਲੈ ਆਉਂਦੇ ਜੇ ਚੰਗਾ ਲੱਗੇ ਤਾਂ, ਜਿਹਦੇ 'ਚ ਇੱਕ ਜਰਸੀ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਐਚ ਐਫ ਪੱਖ 'ਚ ਪੈਂਦੀ ਗਾਂ ਗੱਭਣ ਹੈ। ਇਹਨਾਂ ਬਾਰੇ ਗੱਲਬਾਤ ਕਰਾਂਗੇ। ਪਰ ਮੈਂ ਜਿਹੜੀ ਗੱਲ ਕੀਤੀ ਸੀ ਵੀ ਜੇ ਕੋਈ ਜਰਸੀ ਦਾ ਸ਼ੌਂਕ ਰੱਖਦਾ ਹੈ ਤਾਂ ਉਹ ਬਾਈ ਜੀ ਹੋਰਾਂ ਨੂੰ ਜ਼ਰੂਰ ਜਾਣਦਾ ਹੋਊਗਾ, ਕਿਉਂਕਿ ਇਹਨਾਂ ਕੋਲ ਜਿਹੜੀ ਜਰਸੀ ਬਰੀਡ ਹੈ, ਹੋਮ ਬਰੀਡ ਹੈ ਜਿਹੜੀ, ਉਹ ਬੜੀ ਬਾਕਮਾਲ ਹੈ। ਥੋੜਾ ਜਿਹਾ ਕੈਮਰਾ ਮਾਰ ਦਿੰਨੇ ਆ। ਹਾਲਾਂਕਿ ਵਿਕਰੀ ਵਾਲੇ ਨਗ ਦੋ ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਉਹੀ ਹੈ, ਉਹ ਤੋਂ ਬਿਨਾਂ ਹੋਰ ਕੋਈ ਵੀ ਨਗ ਸੇਲ ਵਾਸਤੇ ਨਹੀਂਗਾ। ਤੁਸੀਂ ਕਾਲ ਸਿਰਫ ਉਹਨਾਂ ਸੰਬੰਧੀ ਕਰੋਗੇ। ਸੋ ਇਹਨਾਂ ਦੀ ਹੋਮ ਬਰੀਡ ਦੋਸਤੋ, ਪਹਿਲਣ ਵਹਿੜਾਂ ਜਿਹੜੀਆਂ ਸੂਈਆਂ ਹੋਈਆਂ, ਉਹ ਤੁਸੀਂ ਇੱਕ ਵਾਰ ਦੇਖੋ, ਕੁਆਲਿਟੀ ਦੀ ਤੁਹਾਨੂੰ ਜੱਜਮੈਂਟ ਹੋਊਗੀ। ਸੋ ਇਹ ਸ਼ੌਂਕੀਆ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਤੁਹਾਡਾ ਜਿਹੜਾ ਮਨ ਖੁਸ਼ ਹੋਊਗਾ ਇਹਨਾਂ ਗਾਵਾਂ ਨੂੰ ਦੇਖ ਕੇ। ਇਹਨਾਂ ਦੇ ਜ਼ਰੀਏ ਬਾਈ ਜੀ ਹੋਰਾਂ ਨੇ ਮੇਲਿਆਂ 'ਚ ਆਪਦਾ ਨਾਮ ਬਣਾਇਆ। ਹੋਮ ਬਰੀਡ ਹੈ ਇਹਨਾਂ ਦੀ, ਬਹੁਤ ਪੁਰਾਣਾ ਜਰਸੀ ਦੇ ਉੱਤੇ ਕੰਮ ਕਰ ਰਹੇ ਆ। ਇਹ ਮਿਲਕਿੰਗ ਤੇ ਚੱਲ ਰਹੀਆਂ ਗਾਵਾਂ, ਮਿਲਕਿੰਗ ਤੇ ਚੱਲ ਰਹੀਆਂ ਵਹਿੜਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ। ਬਹੁਤੀਆਂ ਵਹਿੜਾਂ ਪਹਿਲਣ ਹੈ। ਇਹਨਾਂ ਬਾਰੇ ਵੀ ਇੱਕ ਜ਼ਰੂਰ ਗੱਲ ਤੁਹਾਨੂੰ ਐਡ ਕਰਾਂ। ਬਾਈ ਜੀ ਹੋਰਾਂ ਨੇ ਇੱਕ ਲਾਰਜ ਫਾਰਮ ਕੀਤਾ, ਸਾਰੇ ਪਸ਼ੂ ਉਹਦੇ 'ਚ ਸ਼ਿਫਟ ਕਰਤੇ, ਪਰ ਘਰ ਦੇ ਵਿੱਚ ਬਾਈ ਜੀ ਹੋਰਾਂ ਦਾ ਇੱਕ ਬੇਟਾ ਜਿਹੜਾ ਸਟੱਡੀ ਕਰਦਾ, ਪੜ੍ਹਦਾ ਵੀ ਹੈ ਨਾਲ, ਤੇ ਉਹਨੇ ਕਹਿ ਕੇ ਪੰਜ ਛੇ ਨਗ ਵੱਛੀਆਂ ਛੋਟੀਆਂ ਰਖਾ ਲਈਆਂ ਵੀ ਇਹਨਾਂ ਨੂੰ ਮੈਂ ਸਾਂਭੂਗਾ। ਮਤਲਬ ਇੱਕ ਜਾਗ ਲੱਗਦੀ ਹੈ, ਮਾਂ ਪਿਓ ਤੋਂ ਬੱਚੇ ਸਿੱਖਦੇ ਆ, ਤੇ ਬਾਈ ਜੀ ਹੋਰਾਂ ਦੇ ਬੇਟੇ ਨੂੰ ਵੀ ਸ਼ੌਂਕ ਬਣਿਆ। ਤੇ ਇਹ ਇੱਕ ਮੈਨੂੰ ਇਹ ਲੱਗਦਾ ਵੀ ਥੋੜੇ ਟਾਈਮ 'ਚ ਇੱਥੇ ਜਰਸੀ ਦਾ ਵੱਖਰਾ ਫਾਰਮ ਵੀ ਤਿਆਰ ਹੋ ਜਾਣਾ। ਸਾਰੀਆਂ ਵਹਿੜਾਂ ਇੱਕ ਵਾਰ ਤੁਸੀਂ ਵੈਸੇ ਦੇਖ ਲਓ, ਤਾਂ ਆਪਾਂ ਮੇਨ ਗੱਲਬਾਤ ਉਹਨਾਂ ਦੋਵਾਂ ਬਾਰੇ ਹੀ ਕਰਨੀ ਹੈ। ਸੋ ਆਓ ਬਾਈ ਜੀ ਹੋਰਾਂ ਨਾਲ ਮਿਲੀਏ ਦੋਸਤੋ, ਤੇ ਜਿਹੜੇ ਵਿਕਰੀ ਵਾਲੇ ਨਗ ਹੈ ਉਹ ਤੁਹਾਨੂੰ ਦਿਖਾਉਣੇ ਆ। ਗੁਰਪ੍ਰੀਤ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਪ੍ਰੀਤ ਬਾਈ, ਡ੍ਰੀਮ ਡੇਅਰੀ ਫਾਰਮ ਆਪਣਾ ਜਿਹੜਾ ਚੱਲ ਰਿਹਾ ਜਿੱਥੇ ਇਸ ਟਾਈਮ ਕਿੰਨੇ ਪਸ਼ੂ ਹੋ ਗਏ ਉਹਦੇ 'ਚ?
ਉੱਥੇ ਤਕਰੀਬਨ ਇੱਕ ਸੌ ਸੱਤਰ ਪਝੱਤਰ ਐਨੀਮਲ ਹੈ ਜੀ ਹੁਣ।
ਇੱਕ ਸੌ ਸੱਤਰ ਪਝੱਤਰ।
ਹਾਂਜੀ।
ਅੱਛਾ, ਇੱਥੇ ਜਿੰਨੇ ਪਸ਼ੂ ਪਹਿਲਾਂ ਜ਼ਿਆਦਾ ਹੁੰਦੇ ਸੀਗੇ ਉਹ ਫਿਰ ਉਹਦੇ 'ਚ ਸ਼ਿਫਟ ਕਰਤੇ ਆਪਾਂ ਉੱਥੇ ਚਲੇ ਗਏ।
ਹਾਂਜੀ, ਉਹ ਉੱਥੇ ਹੀ ਸ਼ਿਫਟ ਕਰਤੇ ਸੀਗੇ।
ਠੀਕ ਹੈ।
ਜਾਣੇ ਇਹ ਵੀ ਉੱਥੇ ਸੀ, ਪਰ ਇਹ ਬੇਟੇ ਦੀ ਬਦੌਲਤ ਜਿਵੇਂ ਤੁਸੀਂ ਦੱਸਿਆਗਾ, ਉਹ ਛੋਟੇ ਬੱਚੇ ਸੀਗੇ ਉਦੋਂ ਰੱਖ ਲਏ ਵੀ ਜਰਸੀ ਇੱਥੇ ਰੱਖਣੇ ਪਿਆਰੇ ਲੱਗਦੇ ਸੀ।
ਹੂੰ ਹਾਂ, ਅੱਛਾ
ਹੁਣ ਇੱਕ ਇੱਥੇ ਕਨਸੈਪਟ ਅਲੱਗ ਹੀ ਹੋ ਗਿਆ ਵੀ ਜਰਸੀ ਦਾ ਇੱਕ ਫਾਰਮ ਬਣ ਜੂਗਾ। ਆਪਣੇ ਕੋਲੇ ਪੰਦਰਾਂ ਐਨੀਮਲ ਹੋ ਗਏ ਅਠਾਰਾਂ ਇੱਥੇ।
ਠੀਕ ਹੈ। ਗੁਰਪ੍ਰੀਤ ਬਾਈ, ਤੁਹਾਡੇ ਇੱਕ ਹੀ ਬੇਟਾ ਹੈ ਮੇਰੇ ਖਿਆਲ 'ਚ ਨਾ, ਕਿਹੜੀ ਕਲਾਸ 'ਚ ਪੜ੍ਹਦਾ?
ਹਾਂਜੀ ਹਾਂਜੀ ਹਾਂਜੀ। ਉਹ ਪਲੱਸ ਵਨ ਦੇ ਵਿੱਚ ਹੈ।
ਠੀਕ ਹੈ।
ਹਾਂਜੀ
ਅੱਛਾ, ਮੈਂ ਤੁਸੀਂ ਫੀਲਡ ਵਰਕ ਕਰਦੇ ਹੋ, ਮੈਂ ਵੀ ਪਿੰਡਾਂ ਜਾਂਦਾ, ਬਹੁਤੇ ਘਰਾਂ 'ਚ ਤਾਂ ਜਦੋਂ ਮਾਂ ਪਿਓ ਚੰਗਾ ਕੰਮ ਕਰ ਰਿਹਾ ਹੋਵੇ ਤੇ ਬੱਚਿਆਂ ਨੂੰ ਕਹਿਣਗੇ ਤੂੰ ਪੜ੍ਹ ਲੈ ਯਾਰ, ਪਸ਼ੂਆਂ ਵਾਲੇ ਪਾਸੇ ਰਹਿਣ ਦੇ ਆਉਣ ਨੂੰ, ਹਨਾ।
ਜੀ। ਦੇਖੋ, ਕੰਮ ਕੋਈ ਵੀ ਚੰਗਾ ਮਾੜਾ ਨਹੀਂ, ਪਸ਼ੂਆਂ ਦਾ ਕੰਮ ਵੀ ਕੋਈ ਪ੍ਰੋਫੈਸ਼ਨਲ ਜਿਹਨੇ ਕਰਨਾ ਬਹੁਤ ਵਧੀਆ ਇੱਕ ਸਕੋਪ ਹੈ ਇਹਦਾ।
ਹੂੰ
ਵੱਡੀ ਇੰਡਸਟਰੀ ਹੈ ਜੇ ਵੱਡੇ ਲੈਵਲ ਤੇ ਲੈ ਕੇ ਜਾਣਾਗਾ।
ਹੂੰ
ਜੇ ਆਪਾਂ ਪੰਜ ਚਾਰ ਐਨੀਮਲਾਂ ਦਾ ਮੱਥਾ ਮਾਰਨਾ, ਉਹ ਤਾਂ ਦੇਖੋ ਮੱਥਾ ਮਾਰ ਵੀ ਹੁੰਦੀ ਹੈ, ਉਹਦੇ ਵਿੱਚੋਂ ਕੋਈ ਆਊਟਪੁੱਟ ਨਹੀਂ ਆਉਂਦੀ ਗੀ।
ਹੂੰ
ਤਕਰੀਬਨ ਇਸ ਵਾਰ ਸਾਡੇ ਕੋਲੇ ਉਮੀਦ ਆ ਕਿ ਵੀ ਅਸੀਂ ਦੋ ਸੌ ਐਨੀਮਲ ਨੂੰ ਸਨੇ ਕਾਫ ਨੂੰ ਅਸੀਂ ਕੈਲਕੂਲੇਟ ਕਰਦੇ ਹਾਂ ਵੀ ਟੱਚ ਕਰ ਜਾਂਗੇ, ਤੇ ਅੱਗੇ ਜਿੰਨਾ ਮਰਜ਼ੀ ਵਧਾਈ ਚੱਲੀਏ, ਇੰਡਸਟਰੀ ਹੈ ਇੱਕ, ਇਹ ਤੁਹਾਡੀ ਮਿਹਨਤ ਹੈਗੀ।
ਠੀਕ ਹੈ। ਹੂੰ, ਸਹੀ ਹੈ।
ਹਾਂਜੀ
ਅੱਛਾ, ਇੱਕ ਚੀਜ਼ ਹੋਰ, ਜਿਵੇਂ ਹੁਣ ਬੱਚੇ ਨੇ ਉਦੋਂ ਤੁਹਾਨੂੰ ਕਹਿਤਾ ਵੀ ਆ ਛੇ ਵੱਛੀਆਂ ਆਪਾਂ ਜਰਸੀ ਦੀਆਂ ਘਰੇ ਰੱਖਣੀਆਂ, ਤੁਸੀਂ ਉਹਦੀ ਮੰਨੀ, ਛੇ ਦੀਆਂ ਛੇ ਰੱਖ ਲਈਆਂ, ਰੁਚੀ ਉਸੇ ਤਰ੍ਹਾਂ ਅੱਜ, ਕਿਉਂਕਿ ਗਾਵਾਂ ਹੁਣ ਮਿਲਕਿੰਗ ਤੇ ਵੀ ਆ ਗਈਆਂ ਵਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂ, ਪੜ੍ਹਦਾ ਬਾਹਰ ਆ ਤੇ ਪਰ ਉਹਨੇ ਸਵੇਰੇ ਸ਼ਾਮ ਪੁੱਛਣਾ ਗਾ ਮੇਰੀ ਕਿਹੜੀ ਗਾਂ ਸੂਪੀ, ਕੀ ਦਿੱਤਾ ਗਾ।
ਹੂੰ ਅੱਛਾ,
ਹੁਣ ਪੰਜ ਫੀਮੇਲ ਕਾਫ ਆ ਗਏ, ਡੇਲੀ ਅਪਡੇਟ ਲੈਣੀ ਲੈਣੀ ਹੈ।
ਠੀਕ ਹੈ, ਠੀਕ ਹੈ, ਹੂੰ,
ਜਿੱਦਾਂ ਆਉਂਦਾ ਤਾਂ ਇਹਨਾਂ 'ਚ ਹੀ ਟਾਈਮ ਸਪੈਂਡ ਕਰਦਾ ਹੈਗਾ ਉਹ। ਪਹਿਲਾਂ ਵੀ ਕਰਦਾ ਹੁੰਦਾ ਸੀ, ਹੁਣ ਵੀ ਆ ਕੇ ਇਹਨਾਂ 'ਚ ਹੀ ਕਰਦਾ ਹੈਗਾ ਉਹਦਾ।
ਸਹੀ ਸਹੀ। ਸਟੱਡੀ 'ਚ ਵੀ ਐਕਟਿਵ ਹੋਊਗਾ, ਕਿਉਂਕਿ ਇਹ ਚੀਜ਼ ਮੈਂ ਨੋਟ ਕੀਤੀ ਹੈ, ਜਿਹੜਾ ਬੱਚਾ ਆਲ ਓਵਰ ਐਕਟਿਵ ਹੈ ਤਾਂ ਉਹ ਕੰਮਾਂ 'ਚ ਵੀ ਮਾਹਰ ਰਹਿੰਦਾ ਤੇ ਪੜ੍ਹਾਈ 'ਚ ਵੀ ਹੁਸ਼ਿਆਰ ਹੀ ਹੁੰਦਾ।
ਹਾਂਜੀ, ਸਟੱਡੀ ਦੇ ਵਿੱਚ ਐਕਟਿਵ ਆ, ਬਹੁਤ ਵਧੀਆ। ਹਾਂਜੀ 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 ਹਾਂਜੀ।
ਅੱਛਾ ਬਾਈ, ਜਿਹੜਾ ਸ਼ੌਂਕ ਚੰਗੇ ਪਸ਼ੂਆਂ ਦਾ ਹੈ, ਨਾਲ ਫਿਰ ਵਿਕਰੀ ਵਾਲੇ ਨਗ ਵੀ ਲੈ ਆਉਣੇ?
ਹਾਂ ਬਾਈ ਜੀ ਜੀ ਤੇ ਵਿਕਰੀ ਵਾਲੇ ਵੀ ਲੈ ਆਉਂਦੇ ਆ, ਪਰ ਜੇ ਆਪਾਂ ਅੱਜ ਗੱਲ ਕਰੀਏ ਜਿਹੜੇ ਦੋ ਨਾਗ ਆ, ਇਹਨਾਂ ਚੋਂ ਜਰਸੀ ਤਾਂ ਆਪਾਂ ਰੱਖਣ ਵਾਸਤੇ ਹੀ ਲਈ ਸੀ।
ਹੂੰ
ਆਪਾਂ ਪਿਛਲੇ ਤੁਹਾਡੇ ਵੀ ਉਹ ਸਰਕਲ ਦੇ ਵਿੱਚੋਂ ਵੀਰ ਫਾਰਮਰ ਚੰਗਾ ਤੇ ਆਪਣਾ ਵੀ ਫਰੈਂਡ ਹੈਗਾ, ਆਪਾਂ ਉਹਨਾਂ ਤੋਂ ਪੰਜਵੇਂ ਮਹੀਨੇ ਲਈ ਸੀ ਇਹ, ਤੋਕੜ ਗੱਭਣ ਲਈ ਸੀ ਬੈੜ।
ਹੂੰ ਹੂੰ ਠੀਕ ਹੈ।
ਉਦੋਂ ਫੀਵਰ ਹੋ ਗਿਆ ਸੀਗਾ, ਉਦੋਂ ਤਾਂ ਦੁੱਧ ਦੀ ਜਿਹੜੀ ਕੰਪੈਸਿਟੀ ਥੋੜ੍ਹੀ ਸੀਗੀ, ਤੇ ਪਰ ਹੁਣ ਐ ਵੀ ਘਰੇ ਥੋੜ੍ਹੀ ਜਿਹੀ ਫਿਰ ਸਮੱਸਿਆ ਆਉਂਦੀ ਹੈਗੀ, ਤੇ ਇਸ ਕਰਕੇ ਆਪਾਂ ਇਹਨੂੰ ਸੇਲ ਦਾ ਮਨ ਬਣਾ ਲਿਆ।
ਹੂੰ ਹੂੰ ਠੀਕ ਹੈ। ਕਿੰਨਵਾਂ ਸੂਆ ਸੂਣਾ ਇਹਨੇ ਬਈ?
ਇਹਨੇ ਸੈਕੰਡ ਲੈਕਟੇਸ਼ਨ ਸੂਣਾ ਜੀ ਹੁਣ, ਹਜੇ ਦਿਨ ਲੈ ਜੂਗੀ ਜੀ ਜੀ ਤੇ ਇਹ ਪੰਦਰਾਂ ਕੁ ਲੈ ਜੂ ਮੇਰੇ ਅੰਦਾਜ਼ੇ ਨਾਲ।
ਕਿੰਨਾ ਟਾਈਮ ਲੈ ਜੂਗੀ ਹਜੇ ਸੂਣ? ਪੰਦਰਾਂ ਦਿਨ ਹਜੇ ਲੈ ਜੂਗੀ।
ਹਾਂਜੀ।
ਸੀਮਨ ਕਿਹੜਾ ਲੱਗਾ ਬਾਈ?
ਸੀਮਨ ਇਹਦੇ ਹਿਸਾਰ ਬੁਆਇਨ ਦਾ ਮੈਂ ਕਹਿੰਦਾ ਲੱਗਿਆ ਹੋਇਆ ਹੈਗਾ ਨਪੋਲੀਅਨ ਬੁੱਲ, ਉਹ ਬਾਈ ਦੀ ਏ ਆਈ ਕਰਵਾਈ ਹੋਈ ਸੀਗੀ ਜਿੰਨਾ ਤੋਂ ਆਪਾਂ ਹਾਂ ਲਈ ਹੈਗੀ।
ਠੀਕ ਹੈ, ਉਹਨਾਂ ਨੇ ਏ ਆਈ ਕਰਵਾਈ ਹੈ। ਠੀਕ ਹੈ। ਅੱਛਾ ਗੁਰਪ੍ਰੀਤ ਬਾਈ, ਚਲੋ ਦੁੱਧ ਸੇਵਾ ਦਾ ਹੁੰਦਾ, ਸਾਂਭ ਸੰਭਾਲ ਦਾ ਹੁੰਦਾ, ਤੁਹਾਡਾ ਤਜਰਬਾ ਕੀ ਕਹਿੰਦਾ ਇਹ ਗਾਂ ਤੋਂ ਕਪੈਸਿਟੀ ਕੀ ਆਪਾਂ ਲੈ ਸਕਦੇ ਹਾਂ?
ਦੇਖੋ, ਅੱਜ ਦੀ ਸਥਿਤੀ ਦੇ ਹਿਸਾਬ ਨਾਲ ਬਾਈ ਜਗਜੀਤ ਜੇ ਦੇਖੀਏ ਆਪਾਂ, ਮੈਨੂੰ ਇਹ ਲੱਗਦੀ ਹੈ ਕੰਪੈਸਿਟੀ ਇਹਨੂੰ ਤੀਹ ਤੋਂ ਪੈਂਤੀ ਕਿਲੋ ਦੁੱਧ ਦੇ ਦੇਣਾ ਚਾਹੀਦਾ ਹਜੇ।
ਹੂੰ
ਤੁਸੀਂ ਐ ਮੰਨੋ, ਦੇਖੋ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ, ਠੰਡੀ ਸੀਲ ਬੜੀ ਹੈ ਤੇ ਭਲੀ ਵੀ ਬੜੀ ਆ।
ਠੀਕ ਹੈ,
ਆਪਾਂ ਆਪਦੇ ਰੱਖਣ ਵਾਸਤੇ ਹੀ ਸਾਂਭੀ ਸੀਗੀ, ਕੋਈ ਇਦਾਂ ਦੀ ਨਹੀਂ।
ਠੀਕ। ਹੂੰ
ਤੁਸੀਂ ਤਾਂ ਸ਼ਾਇਦ ਦੇਖੀ ਵੀ ਹੋਊ ਬਾਈ ਦੇ ਘਰੇ, ਉਦੋਂ weight ਕੁਛ ਵੀ ਨਹੀਂ ਸੀ ਇਹਦਾ, ਪਛਾਣ ਚ ਆਉਂਦੀ ਨਹੀਂ, ਬਾਈ ਦੇ ਵੀ ਨਹੀਂ ਆਉਣੀ ਗੀ ਜੇ ਵੀਡੀਓ 'ਚ ਦੇਖਣ ਉਹ।
ਬਿਲਕੁਲ, ਇਹ ਪਛਾਣ ਚ ਵੀ ਨਹੀਂ ਆਉਣੀ। ਸਹੀ ਹੈ। ਅੱਛਾ, ਇੱਕ ਇੱਕ ਕੁਐਸਚਨ ਹੋਰ ਇੱਥੇ ਬਣਦਾ, ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਅਸੀਂ ਜਰਸੀ ਨਸਲ ਤੇ ਕੰਮ ਕਰਨਾ, ਚੰਗੀ ਜਰਸੀ ਚਾਹੀਦੀ ਹੈ।
ਹਾਂਜੀ
ਕੀ ਇਸ ਗਾਂ ਤੋਂ ਕੋਈ ਵੀ ਵੀਰ, ਟਾਈਮ ਤਾਂ ਲੱਗੂਗਾ ਪਰ ਬਰੀਡਿੰਗ ਕਰ ਸਕਦਾ?
ਬਿਲਕੁਲ ਜੀ। ਆਪਾਂ ਇਹਦੀ ਤੁਹਾਨੂੰ ਫਸਟ ਲੈਕਟੇਸ਼ਨ ਦੀ ਵੀ ਫੋਟੋ ਦਿਖਾਵਾਂਗੇ ਜਿਹੜੀ ਬਾਈ ਨੇ ਦਿੱਤੀ ਸੀ, ਜਦੋਂ ਬਾਈ ਤੋਂ ਆਈ ਆ ਉਦੋਂ ਦੀ ਵੀ ਹੈਗੀ ਆ, ਉਦੋਂ ਅੱਧਾ ਹੀ weight ਸੀਗਾ, ਪਰ ਬਰੀਡ 'ਚ ਕੋਈ ਕਮੀ ਨਹੀਂ ਸੀਗੀ ਤੇ ਸਾਂਭ ਸੰਭਾਲ ਦੇ ਵਿੱਚ ਕਮੀ ਸੀ, ਤੇ ਸਾਂਭ ਸੰਭਾਲ ਵਾਲੀ ਆਪਾਂ ਇਹਦੀ ਕਮੀ ਕੱਢਤੀ ਹੈ।
ਹੂੰ ਹੂੰ ਸਹੀ ਹੈ,
ਤੇ ਅੱਗੇ ਬਰੀਡ ਵਾਸਤੇ ਪਰਫੈਕਟ ਹੈਗੀ, ਫੁੱਲ weight ਹੈਗਾ, ਹਾਈਟ ਫੁੱਲ ਹੈਗੀ ਤੇ ਕੋਈ ਪ੍ਰੋਬਲਮ ਨਹੀਂ ਗੀ।
ਠੀਕ ਹੈ। ਹੂੰ ਹੂੰ ਡਿਮਾਂਡ ਕੀ ਰੱਖਦੇ ਹੋ?
ਇਹਦੀ ਡਿਮਾਂਡ ਬਾਈ ਜਗਜੀਤ ਇੱਕ ਸੱਠ ਮੁੱਲ ਕਰਦੇ ਹਾਂ ਇਹਦਾ।
ਇੱਕ ਲੱਖ ਸੱਠ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਤੋਰ ਕੇ ਇਹ ਵੈੜ ਦਿਖਾਉਣੇ ਆ। ਜਿਹੜੀਆਂ ਗੱਲਾਂ ਕੀਤੀਆਂ ਨਾ ਦੋਸਤੋ ਬਾਈ ਜੀ ਹੋਰਾਂ ਦੇ ਬੇਟੇ ਬਾਰੇ, ਵਾਕਈ ਬੜਾ ਸ਼ੌਂਕ ਹੈ ਬੱਚੇ ਨੂੰ, ਹੋਣਾ ਚਾਹੀਦਾ ਫੇਰ ਹੀ ਘਰਾਂ ਦੇ ਵਿੱਚ ਕੋਈ ਵੀ ਕੰਮ ਤੁਸੀਂ ਕਰਦੇ ਹੋ, ਕਿਉਂਕਿ ਛੋਟੇ ਪਰਿਵਾਰ ਹੈ, ਸਿੰਗਲ ਬੰਦੇ ਦੀ ਰੁਚੀ ਨਾਲ ਨਹੀਂ ਚੱਲਦੇ। ਸੋ ਗਾਂ ਦੀ ਤੁਸੀਂ ਕੰਡੀਸ਼ਨ ਦੇਖੋ, ਫਿਕਸ ਹਵਾਨਾ ਰੱਖੋਗੇ, ਥਣ ਹੱਥੀਂ ਚੁਆਈ ਵਾਲਾ ਵੀ ਹੈ। ਜ਼ਰੂਰ ਇਹਨੂੰ ਵੱਖਰਾ ਬੰਨ੍ਹ ਲਿਆ ਕਿਉਂਕਿ ਇੱਥੋਂ ਤੋਰ ਕੇ ਦਿਖਾਉਣੀ ਸੌਖੀ ਹੈ, ਪਰ ਜੇ ਉਹ ਗਾਵਾਂ 'ਚ ਛੱਡ ਕੇ ਇਹ ਕਹਿਣਾ ਹੁੰਦਾ ਵੀ ਹੋਮ ਬਰੀਡ ਹੀ ਹੈ ਤਾਂ ਉਹਨਾਂ ਨਾਲ ਮੈਚ ਕਰਦੀ ਹੈ। ਬਾਕੀ ਤੁਸੀਂ ਆਪਦੀ ਪਸੰਦ ਵਰਤੋਗੇ, ਤੁਹਾਨੂੰ ਚੰਗੀ ਲੱਗਦੀ ਹੈ ਤੁਸੀਂ ਖਰੀਦਣੀ ਹੈ। ਹਵਾਨਾ ਅੱਗੋਂ ਪਿੱਛੋਂ ਚੰਗਾ ਹੈ, ਬਰੀਡ ਕੁਆਲਿਟੀ ਚੰਗੀ ਹੈ, ਕਲਰ ਸੋਹਣਾ ਹੈ।
ਬਾਕੀ ਪ੍ਰੂਫ ਦੇ ਤੌਰ ਤੇ ਤਕਰੀਬਨ ਆਪਣੀਆਂ ਵੀਡੀਓ ਜਿਹੜੀਆਂ ਪੇਜ ਤੇ ਪਈਆਂ ਹੋਈਆਂ, ਉਹਦੇ ਵਿੱਚ ਬਾਈ ਇਹ ਪੰਜਵੇਂ ਮਹੀਨੇ ਕੋਲੋਂ ਆਪਣੇ ਕੋਲੇ ਆਈ ਹੋਈ ਹੈਗੀ, ਉਹਦੇ ਵਿੱਚ ਇਹ ਹਰੇਕ ਫੋਟੋ 'ਚ ਵੀਡੀਓ ਦੇ ਵਿੱਚ ਹੈਗੀ ਹੈਗੀ।
ਠੀਕ ਹੈ, ਸਹੀ ਹੈ। ਸੋ ਦੋਸਤੋ ਇਹ ਕਿਉਂਕਿ ਜਿੰਨਾਂ ਕੋਲੋਂ ਖਰੀਦੀ ਹੈ ਉਹਨਾਂ ਉਹ ਵੀ ਮੇਰੇ ਨਾਉਣ ਹੈ, ਮੇਰੀ ਵੀਡੀਓ ਪਈ ਸੀ ਤੇ ਉਦੋਂ ਬਾਅਦ ਚ ਹੀ ਬਾਈ ਜੀ ਹੋਰਾਂ ਨੇ ਉੱਥੋਂ ਲਿਆਂਦੀ ਹੈ। ਬਈ ਅੱਗੇ ਜਿਹੜਾ ਹੋਰ ਕਢਾ ਦਈਏ।
ਹਾਂਜੀ ਬਾਈ,
ਸੋ ਫੇਰ ਦੇਖੋ ਇਹਨੂੰ ਦੋਸਤੋ, ਇੱਕ ਦੂਜਾ ਸੂਆ ਸੂੰਦੀ ਤੁਹਾਨੂੰ ਜਰਸੀ ਗਾਂ ਦਿਖਾ ਰਿਹਾ।
ਲਈ ਆਪਾਂ ਇਹ ਰੱਖਣ ਨਹੀਂ ਸੀ ਤੇ ਹੁਣ ਐ ਫਿਰ ਘਰੇ ਫਿਰ ਉਹਨਾਂ ਟਾਈਮ ਨਹੀਂ ਲੱਗਦਾ ਵੀ ਚਲੋ ਆਪਾਂ ਬਾਹਰੋਂ ਬਰੀਡ ਲਈ ਇਹਨੂੰ ਵੇਚ ਦਈਏ, ਘਰ ਵਾਲੀ ਬਰੀਡ ਤਾਂ ਕੋਈ ਵੇਚ ਨਹੀਂ ਰਹੇ, ਤੇ ਕਿਉਂ ਫਾਰਮ ਤੇ ਟਾਈਮ ਜ਼ਿਆਦਾ ਆਪਣਾ ਉੱਥੇ ਲੱਗ ਜਾਂਦਾ, ਐਨੀਮਲ ਜ਼ਿਆਦੇ ਹੈ।
ਹੂੰ ਸਹੀ ਹੈ। ਸੋ ਬਾਕੀ ਸਹੀ ਹੈ। ਸੋ ਦੋਸਤੋ ਇਹ ਜਰਸੀ ਗਾਂ ਵਿਕਾਊ ਹੈ। ਬਾਈ ਜੀ ਇੱਕ ਕੁਐਸਚਨ ਵੈਸੇ ਇਸ ਫੀਲਡ ਤੋਂ ਹਟ ਕੇ ਹੈ, ਤੁਹਾਡੇ ਕੋਲ ਘਰੇ ਜਰਸੀ ਕਾਫੀ ਰੱਖੀਆਂ ਹੈ, ਇਸ ਟਾਈਮ ਕੋਈ ਇਦਾਂ ਦਾ ਬੁੱਲ ਜਿਹੜਾ ਜਿਹਦਾ ਵਧੀਆ ਰਿਜ਼ਲਟ ਤੁਹਾਨੂੰ ਮਿਲਿਆ ਹੋਵੇ, ਤੁਹਾਡਾ ਮਨ ਜਰਸੀ ਚੋਂ ਜਿਹੜਾ ਤੁਹਾਨੂੰ ਪਸੰਦ ਆਇਆ ਹੋਵੇ?
ਹਾਂਜੀ ਬਾਈ। ਤਕਰੀਬਨ ਬੁੱਲ ਕੋਈ ਵੀ ਨਹੀਂ ਮਾੜਾ ਹੈਗਾ ਬਾਈ, ਜਿੰਨੇ ਕਿ ਤੁਸੀਂ ਹੁਣ ਦੇਖੀਆਂ ਆਈਆਂ ਆਪਣੇ ਕੋਲੇ, ਇਹਨਾਂ ਦੇ ਵਿੱਚੋਂ ਇੱਕ ਬਲਕੈਨੋ ਦੀ ਆ, ਬਾਕੀ ਟੋਟਲ ਜਿੱਗ ਦੀਆਂ ਹੈਗੀਆਂ ਆਪਣੇ ਕੋਲੇ ਏ ਬੀ ਐਸ ਦੀਆਂ,
ਹੂੰ ਹਾਂ ਠੀਕ ਹੈ, ਏ ਬੀ ਐਸ ਦੇ ਜੈਗ ਬੁੱਲ ਦੀਆਂ।
ਜਿੱਗ ਬੁੱਲ ਦੀਆਂ ਸਾਰੀਆਂ ਫਸਟ ਲੈਕਟੇਸ਼ਨ ਦੇ ਵਿੱਚ, ਇੱਕ ਬਲਕੈਨੋ ਦੀ ਏ ਬੀ ਐਸ ਦੀ।
ਠੀਕ ਹੈ, ਠੀਕ ਹੈ।
ਆ ਜਾਓ ਵੀ।
ਸੋ ਦੋਸਤੋ ਇਹ ਵੈਸੇ ਸਾਈਡ ਤੇ ਹਟਵਾਂ ਇੱਕ ਕੁਐਸਚਨ ਸੀ। ਮੇਨ ਸਾਡਾ ਜਿਹੜਾ ਫੋਕਸ ਆ ਉਹ ਇਹ ਇੱਕ ਤਾਂ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਇਹ ਜਰਸੀ ਬਰੀਡ ਦੀ ਹੈ, ਸੋਹਣਾ ਹਵਾਨਾ ਚੰਗਾ, ਅੱਗੋਂ ਜੁੜਿਆ ਹੋਇਆ, ਪਿਛਾਂਹ ਨੂੰ ਵੀ ਹਵਾਨਾ ਚੰਗਾ, ਥਣ ਹੱਥੀਂ ਚੁਆਈ ਵਾਲਾ, ਬਾਡੀ weight ਫੁੱਲ ਹੈ, ਚੰਗੀ ਸੰਭਾਲ ਕੀਤੀ ਹੈ ਬਾਈ ਜੀ ਹੋਰਾਂ ਨੇ।
ਦੇਖੋ ਬਈ, ਐਚ ਐਫ ਜਿੰਨੀ ਹਾਈਟ ਆ ਜਗਜੀਤ, ਇਹ ਨਹੀਂ ਗਾ ਵੀ ਕੋਈ ਵੀਡੀਓ 'ਚ ਵੱਡੀ ਲੱਗਦੀ ਆ, ਦੇਖੋ ਤੁਸੀਂ ਮੈਂ ਬਰਾਬਰ ਤੇ ਖੜਾਂਗਾ।
ਸਹੀ ਹੈ ਬਾਈ।
ਹਾਂਜੀ।
ਸੋ ਪ੍ਰੋਪਰ ਹਾਈਟ ਆ ਦੋਸਤੋ ਜਰਸੀ। ਮੈਂ ਬਰੀਡਿੰਗ ਵਾਲਾ ਸ਼ਬਦ ਤਾਂ ਹੀ ਵਰਤਿਆ ਸੀ ਕਿਉਂਕਿ ਹਰੇਕ ਪੱਖ ਤੋਂ ਚੰਗੀ ਦਿਸਦੀ ਹੈ। ਇਹ ਤੋਂ ਤੁਸੀਂ ਵਧੀਆ ਬੱਚੇ ਲੈ ਕੇ ਭਾਵੇਂ ਮੇਲਿਆਂ ਵਾਲੇ ਪੱਖ ਨੂੰ ਤੁਰ ਪਿਓ ਜੇ, ਆਸ ਹੈ ਵੀ ਘਰੇ ਤੁਹਾਡੇ ਜਰਸੀ ਤਿਆਰ ਕਰ ਦੂਗੀ। ਇਹ ਤੋਂ ਬਿਨਾਂ ਇੱਕ ਐਚ ਐਫ ਬਾਈ ਜੀ ਹੋਰਾਂ ਨੇ ਵੇਚਣੀ, ਆਪਾਂ ਇਹਦੀ ਵੀ ਜਾਣਕਾਰੀ ਜਿਹੜੀ ਇਹਨਾਂ ਤੋਂ ਜ਼ਰੂਰ ਲਵਾਂਗੇ।
ਬਈ ਇਹ ਵੀ ਆਪਣੀ ਖਰੀਦੀ ਹੋਈ ਹੈ?
ਹਾਂ, ਇਹ ਹੁਣੀ ਖਰੀਦੀ ਹੈ ਜੀ ਆਪਾਂ। ਇਹ ਸ਼ੌਂਕ ਨੂੰ ਇੱਕ ਅੱਧਾ ਜਾਨਵਰ ਲੈ ਆਈਦਾ ਹੈਗਾ, ਵੇਚ ਦੇਈਦਾ ਹੈਗਾ।
ਠੀਕ ਹੈ। ਠੀਕ ਹੈ। ਕਿੰਨਵਾਂ ਸੂਆ ਇਹਨੇ ਸੂਣਾ ਬਾਈ?
ਇਹਨੇ ਦੂਸਰਾ ਸੂਆ ਸੂਣਾ।
ਕਿੰਨਾ ਟਾਈਮ ਹਜੇ ਲਊਗੀ ਸੂਣ ਦੇ ਵਿੱਚ ਇਹ?
ਇਹਦੇ ਹਜੇ ਪੰਦਰਾਂ ਦਿਨ ਪਏ ਆ ਬਾਈ ਜੀ ਜੀ ਤਾਂ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰਹਿਣੀ ਹੈ ਬਾਈ?
ਇਹਦੀ ਡਿਮਾਂਡ ਇੱਕ ਦਸ ਆ ਗਈ ਬਾਈ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਇਹਦੇ ਤੋਂ ਕਿੰਨੀ ਉਮੀਦ ਕਰਦੇ ਹੋ ਦੁੱਧ ਦੇ ਚੰਗੀ ਸੇਵਾ ਨਾਲ ਜੇ ਕੋਈ ਵੀਰ?
ਜਿੰਨਾ ਕੁ ਦੱਸਿਆ ਪਹਿਲਾਂ ਬਈ, ਇਹਨੇ ਅਠਾਈ ਕਿਲੋ ਦੁੱਧ ਦਿੱਤਾ ਹੈਗਾ ਪਹਿਲੇ ਸੂਏ।
ਠੀਕ ਹੈ।
ਹਾਂਜੀ, ਥੋੜੀ ਜਿਹੀ।
ਚੰਗ ਸੋ ਦੋਸਤੋ ਦੇਖ ਸਕਦੇ ਹੋ ਤੁਸੀਂ, ਇਹਦਾ ਵੀ ਥਣ ਹੱਥੀਂ ਚਵਾਈ ਵਾਲਾ, ਹਵਾਨਾ ਫਿਕਸ ਰੱਖੂਗੀ, ਸੋ ਉਸ ਪੱਖ ਤੋਂ ਕੋਈ ਡਰ ਨਹੀਂ। ਇੱਕ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ, ਥੋੜਾ ਬਹੁਤਾ ਮਾਨਤਾਨ ਹੋ ਜਾਣਾ ਹੁੰਦਾ, ਉਹ ਤੁਸੀਂ ਜਾਣਦੇ ਹੋ ਜਦੋਂ ਗੱਲਬਾਤ ਕਰਦੇ ਹੋ ਕਿਸੇ ਵੀਰ ਦੇ ਨਾਲ। ਦੋਨੇ ਇਕੱਠੀਆਂ ਖਰੀਦ ਲਓਗੇ ਤਾਂ ਗੁੰਜਾਇਸ਼ ਵੱਧ ਨਿਕਲ ਆਊਗੀ, ਕਿਉਂਕਿ ਬਿਜੀ ਸ਼ਡਿਊਲ ਦੇ ਵਿੱਚੋਂ ਇਹਨਾਂ ਨੂੰ ਵੀ ਗੱਲ ਕਰਨੀ, ਸੌਦਾ ਕਰਨਾ ਸੌਖਾ ਹੈ। ਸੋ ਬਾਕੀ ਤੁਸੀਂ ਆਪਦੀ ਪਸੰਦ ਦੀ ਗਾਂ ਖਰੀਦਣੀ ਹੈ। ਚੰਗਾ ਢਾਂਚਾ ਹੈ, ਬੱਚੇ ਤੋਂ ਤੁਸੀਂ ਐਚ ਐਫ ਨਸਲ ਦੇ ਵਧੀਆ ਲੈ ਸਕਦੇ ਹੋ। ਇਹਦੀ ਕੋਈ ਸੀਮਨ ਡਿਟੇਲ ਪਤਾ ਲੱਗੀ ਬਾਈ ਕਿਹੜੇ?
ਨਹੀਂ ਬਾਈ, ਇਹਦੀ ਜੀ ਜੀ ਤੇ ਕੋਈ ਸੀਮਨ ਡਿਟੇਲ ਨਹੀਂ ਪਤਾ, ਐਵੇਂ ਆਪਾਂ ਝੂਠ ਬੋਲੀਏ, ਇਹਦੇ ਬਾਰੇ ਕੋਈ ਪਤਾ ਨਹੀਂ।
ਠੀਕ ਠੀਕ ਹੈ, ਓਕੇ। ਸੋ ਦੋਸਤੋ ਇਹਦਾ ਕੋਈ ਕਨਫਰਮ ਨਹੀਂ ਵੀ ਕਿਹੜੇ ਸੀਮਨ ਤੋਂ ਪ੍ਰੈਗਨੈਂਟ ਹੈ। ਸੀਮਨ ਤੁਸੀਂ ਜਦੋਂ ਆਪਦੇ ਹੱਥੀਂ ਲਵਾਓਗੇ ਉਹ ਰਿਕਾਰਡ ਸੰਭਾਲ ਲਿਓ। ਤੇ ਜਰੂਰ ਜੇ ਕੋਈ ਵੀਰ ਸ਼ੌਂਕ ਰੱਖਦਾ ਤਾਂ ਬਾਈ ਜੀ ਹੋਰਾਂ ਨਾਲ ਜੁੜਨ ਦਾ ਤੁਹਾਨੂੰ ਫਾਇਦਾ ਇਹ ਹੋਊਗਾ ਵੀ ਇਹਨਾਂ ਦਾ ਵੈਟਨਰੀ ਐਕਸਪੀਰੀਅੰਸ ਵੀ ਬਹੁਤ ਹੈ।
ਇਹ ਵੀ ਕੱਚੀ ਹੈ ਜੀ ਜੀ ਤੇ ਹਜੇ ਬਹੁਤ।
ਸਹੀ ਹੈ ਬਾਈ।
ਦੇਖੋ ਜਿਹੜਾ ਲੇਵਾ ਇਹਨੇ ਬਹੁਤ ਵੱਡਾ ਹਜੇ ਕਰਨਾ, ਇਹ ਕੱਚੀ ਕਰਕੇ।
ਹੂੰ ਸੋ ਤੁਸੀਂ ਆ ਕੇ ਦੇਖ ਸਕਦੇ ਹੋ ਜਿਹੜਾ ਵੀਰ ਖਰੀਦਣਾ ਚਾਹੁੰਦਾ। ਤੇ ਇੱਥੇ ਇਸ ਤਰ੍ਹਾਂ ਇੱਕ ਅੱਧਾ ਪਸ਼ੂ ਆਉਂਦਾ ਵੀ ਰਹਿੰਦਾ ਬਾਈ ਜੀ ਹੋਰਾਂ ਕੋਲ, ਤੁਸੀਂ ਕੰਟੈਕਟ ਬਣਾ ਸਕਦੇ ਹੋ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਦੋ ਪਸ਼ੂ ਫੋਰ ਸੇਲ ਸੀ। ਮਿਹਰਬਾਨੀ।